ਸਰ, ਕੌਣ ਹੈ ਇਹ Adnan Ali Khan ਤੇ ਕੀ ਗੱਲਬਾਤ ਹੈ?
ਕੱਲ Adnan Ali Khan ਪੁੱਤਰ ਸ਼੍ਰੀ ਸਰਸਾਰ ਅਲੀ ਖਾਂ, ਜਿਹੜੇ ਬੈਂਕ ਕਲੋਨੀ ਪਟਿਆਲਾ ਦੇ ਰਹਿਣ ਵਾਲੇ ਨੇ, ਇਹ ਸਿਵਲ ਹਸਪੀਟਲ ਲੜਾਈ ਝਗੜੇ 'ਚ ਸੱਟਾਂ ਲੱਗਣ ਨਾਲ ਦਾਖਲ ਹੋਏ ਸੀ, ਜਿਸ ਦੇ ਸਬੰਧ ਵਿੱਚ ਸਾਡੇ ਪੁਲਿਸ ਸਟੇਸ਼ਨ ਸਿਟੀ 1 ਵੱਲੋਂ ਇਹਨਾਂ ਦੀ ਸਟੇਟਮੈਂਟ ਜਿਹੜੀ ਲਿਖੀ ਗਈ। ਇਹਦੇ ਵਿੱਚ ਇਹਨਾਂ ਨੇ ਪੰਜ ਵਿਅਕਤੀ ਜਿਹੜੇ ਬਾਈ ਨੇਮ ਲਿਖਾਏ ਸੀ ਤੇ 10-15 ਇਹਨਾਂ ਨੇ ਅਣਪਛਾਤੇ ਵਿਅਕਤੀਆਂ ਬਾਰੇ ਦੱਸਿਆ ਸੀ ਕਿ ਉਹਨਾਂ ਨੇ ਇਹਨਾਂ ਦੀ ਮਾਰਕੁੱਟ ਕੀਤੀ ਹੈ। ਮੈਂ ਤੁਹਾਡੇ ਚੈਨਲ ਦੇ ਮਾਰਫਤ malerkotla ਨਿਵਾਸੀਆਂ ਨੂੰ ਅਗਾਹ ਕਰਦਾ ਕਿ ਕੋਈ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਜੁਰਤ ਨਾ ਕਰੇ। ਅਸੀਂ ਕਾਨੂੰਨ ਨੂੰ ਹੱਥ ਲੈਣ ਵਾਲੇ ਵਿਅਕਤੀ ਦੇ ਖਿਲਾਫ ਸਖਤੀ ਨਾਲ ਨਜਿੱਠਾਂਗੇ।
ਕੱਲ malerkotla ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਹੁੰਦੀ ਹੈ, ਜੋ ਕਿ Adnan Ali Khan ਦਾ ਨਾਮ ਦਾ ਇੱਕ ਵਿਅਕਤੀ ਵੀਡੀਓ ਪਾਉਂਦਾ ਹੈ, ਜੋ ਕਿ ਆਪਣੇ ਆਪ ਨੂੰ ਟਾਈਗਰ ਫੋਰਸ ਦਾ ਪੰਜਾਬ ਦਾ ਮੁਖੀ ਵੀ ਦੱਸਦਾ ਹੈ। ਉਸ ਦੇ ਨਾਲ ਕੁੱਟਮਾਰ ਹੁੰਦੀ ਹੈ ਤਾਂ ਉਹ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਬਚਾਉਣ ਦੇ ਲਈ ਇਕੱਠੇ ਹੋ ਜੋ, ਇਕੱਠੇ ਹੋ ਜੋ ਦੇ ਇੱਕ ਗੱਲਬਾਤ ਵੀ ਕਹਿੰਦਾ ਹੈ। ਸਾਡੇ ਨਾਲ ਨੇ ਡੀਐਸਪੀ ਗੁਰਦੇਵ ਸਿੰਘ, ਗੱਲਬਾਤ ਕਰਾਂਗੇ। ਸਰ, ਕੌਣ ਹੈ ਇਹ Adnan Ali Khan ਤੇ ਕੀ ਗੱਲਬਾਤ ਹੈ?
ਕੱਲ Adnan Ali Khan ਪੁੱਤਰ ਸ਼੍ਰੀ ਸਰਸਾਰ ਅਲੀ ਖਾਂ, ਜਿਹੜੇ ਬੈਂਕ ਕਲੋਨੀ ਪਟਿਆਲਾ ਦੇ ਰਹਿਣ ਵਾਲੇ ਨੇ, ਇਹ ਸਿਵਲ ਹਸਪੀਟਲ ਲੜਾਈ ਝਗੜੇ 'ਚ ਸੱਟਾਂ ਲੱਗਣ ਨਾਲ ਦਾਖਲ ਹੋਏ ਸੀ, ਜਿਸ ਦੇ ਸਬੰਧ ਵਿੱਚ ਸਾਡੇ ਪੁਲਿਸ ਸਟੇਸ਼ਨ ਸਿਟੀ 1 ਵੱਲੋਂ ਇਹਨਾਂ ਦੀ ਸਟੇਟਮੈਂਟ ਜਿਹੜੀ ਲਿਖੀ ਗਈ। ਸਟੇਟਮੈਂਟ ਅਤੇ ਜਿਹੜੀ MLR ਹੈ, ਉਹਦੀਆਂ ਸੱਟਾਂ ਦੇ ਆਧਾਰ ਤੇ ਮੁਕੱਦਮਾ ਨੰਬਰ 93 ਮਿਤੀ 17/7/24 ਅੰਡਰ ਸੈਕਸ਼ਨ 115, 126, 351, 191, 190 BNS ਦਰਜ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਇਹਨਾਂ ਨੇ ਪੰਜ ਵਿਅਕਤੀ ਜਿਹੜੇ ਬਾਈ ਨੇਮ ਲਿਖਾਏ ਸੀ ਤੇ 10-15 ਇਹਨਾਂ ਨੇ ਅਣਪਛਾਤੇ ਵਿਅਕਤੀਆਂ ਬਾਰੇ ਦੱਸਿਆ ਸੀ ਕਿ ਉਹਨਾਂ ਨੇ ਇਹਨਾਂ ਦੀ ਮਾਰਕੁੱਟ ਕੀਤੀ ਹੈ, ਜਿਸ ਦੇ ਸੰਬੰਧ ਵਿੱਚ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਬਾਈ ਨੇਮ ਜਿਹੜੇ ਇਹਨਾਂ ਨੇ ਲਿਖਾਏ ਸੀ, ਉਹਨਾਂ ਨੂੰ ਗ੍ਰਿਫਤਾਰ ਤਸੱਬਰ ਕਰ ਲਿਆ। ਤੇ ਮੈਂ ਤੁਹਾਡੇ ਚੈਨਲ ਦੇ ਮਾਰਫਤ malerkotla ਨਿਵਾਸੀਆਂ ਨੂੰ ਅਗਾਹ ਕਰਦਾ ਕਿ ਕੋਈ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਜੁਰਤ ਨਾ ਕਰੇ। ਅਸੀਂ ਕਾਨੂੰਨ ਨੂੰ ਹੱਥ ਲੈਣ ਵਾਲੇ ਵਿਅਕਤੀ ਦੇ ਖਿਲਾਫ ਸਖਤੀ ਨਾਲ ਨਜਿੱਠਾਂਗੇ।
ਸਰ, Adnan Ali Khan ਵੱਲੋਂ ਸੋਸ਼ਲ ਮੀਡੀਆ ਦੇ ਵਿੱਚ ਇੱਕ ਪਾਈ ਵੀ ਹੈ, ਜੋ ਕਿ ਹਿੰਦੂ ਨੇਤਾ ਵੱਲੋਂ ਤੁਹਾਨੂੰ ਦਰਖਾਸਤ ਵੀ ਦਿੱਤੀ ਗਈ ਹੈ, ਜੋ ਕਿ ਉਹਦੇ ਵਿੱਚ ਕਹਿ ਰਿਹਾ ਵੀ ਮੁਸਲਮਾਨ, ਸਨਾਤਨੀ ਮੁਸਲਮਾਨ ਨੇ ਜਿਹੜੇ ਉਹ ਇਹ ਸ਼ਬਦ ਯੂਜ਼ ਕਰ ਰਹੇ ਆ। ਕੀ ਕਹੋਗੇ ਉਹਦੇ ਵਾਸਤੇ? ਉਹਦੇ ਬਰਖਲਾਫ ਕੋਈ ਦਰਖਾਸਤ ਵੀ ਆਈ ਹੈ ਤੁਹਾਡੇ ਕੋਲ?
ਇੱਕ ਦਰਖਾਸਤ ਜਿਹੜੀ ਸਾਡੇ ਕੋਲ ਉਹ ਵੱਖਰੀ ਹੈ, ਉਹਦਾ ਸੰਬੰਧ ਉਹ ਮਤਲਬ ਇਸ ਲੜਾਈ ਨਾਲ ਨਹੀਂ ਹੈ। ਉਹ ਵੱਖਰੀ ਦਰਖਾਸਤ ਜਿਹੜੀ ਸਾਡੇ ਕੋਲ ਆਈ ਹੈ, ਉਹਦੀ ਵੀ ਪੜਤਾਲ ਜਿਹੜੀ ਮੇਰੇ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ। ਮੈਂ ਦੱਸਣਾ ਚਾਹੁੰਦਾ ਕਿ ਉਹ ਦਰਖਾਸਤ ਜਿਹੜੀ ਹੈਗੀ ਹੈ, ਉਹ ਸ਼੍ਰੀ ਅੰਕੂ ਜ਼ਖਮੀ ਜੀ ਵੱਲੋਂ ਦਿੱਤੀ ਗਈ ਹੈ। ਮਾਨਯੋਗ SSP ਸਾਹਿਬ ਦੇ ਪੇਸ਼ ਹੋ ਕੇ ਉਹਨਾਂ ਨੇ ਦਰਖਾਸਤ ਦਿੱਤੀ, ਜਿਹੜੀ ਮੈਨੂੰ ਪੜਤਾਲ ਲਈ ਮਾਰਕ ਹੋਈ ਹੈ। ਅਸੀਂ ਉਹਦੀ ਬੜੀ ਡੂੰਘਾਈ 'ਚ ਪੜਤਾਲ ਕਰ ਰਹੇ ਹਾਂ, ਪਰੰਤੂ ਇਹ ਜਿਹੜਾ ਮਸਲਾ ਹੈ, ਇਹ ਇਹਨਾਂ ਦਾ ਜਿਹੜਾ ਆਪਦਾ ਨਿੱਜੀ ਮਸਲਾ ਹੈ।
ਅਦਨਾਨ ਅਲੀ ਜੀ ਵੱਲੋਂ ਕੋਈ ਫੇਸਬੁੱਕ ਤੇ ਕਮੈਂਟਬਾਜ਼ੀ ਦਾ ਹੀ ਮਸਲਾ ਹੈ, ਜਿਹਦੇ ਕਰਕੇ ਇਹਨਾਂ ਦੋ ਧਿਰਾਂ 'ਚ ਜਿਹੜਾ ਇਹ ਝਗੜਾ ਹੋਇਆ। ਪਰੰਤੂ ਕਾਨੂੰਨ ਨੂੰ ਹੱਥ ਵਿੱਚ ਲੈਣਾ ਜਿਹਦੀ ਅਸੀਂ ਜਿੱਥੇ ਨਿੰਦਿਆ ਕਰਦੇ ਹਾਂ, ਉੱਥੇ ਨਾਲ ਸਖਤ ਵਾਰਨਿੰਗ ਕਰਦੇ ਹਾਂ ਕਿ malerkotla ਵਿੱਚ ਜੇ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ।
ਸਰ, ਲੱਗਦਾ ਵੀ ਇਹ ਕੋਈ ਰੰਜਿਸ਼ ਦੇ ਤਹਿਤ ਕੋਈ ਆਪਸੀ ਇਹਨਾਂ ਦੀ ਨਿੱਜੀ ਰੰਜਿਸ਼ ਵੀ ਹੋ ਸਕਦੀ ਹੈ?
ਅਸੀਂ ਬੜੀ ਡੂੰਘਾਈ 'ਚ ਜਾ ਕੇ ਇਹ ਚੀਜ਼ ਦੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਤੋਂ ਬਾਅਦ ਇਹ ਗੱਲਾਂ ਜਿਹੜੀਆਂ ਸਾਰੀਆਂ ਕਲੀਅਰ ਹੋਣਗੀਆਂ ਤਾਂ ਅਸੀਂ ਕੁਛ ਤੁਹਾਨੂੰ ਦੱਸਾਂਗੇ ਜੀ।
ਸੋ ਇਹ ਸਨ ਡੀਐਸਪੀ ਗੁਰਦੇਵ ਸਿੰਘ, ਜਿਨ੍ਹਾਂ ਨੇ ਖਾਸ ਤੌਰ ਤੇ ਕਿਹਾ ਵੀ malerkotla ਦੇ ਵਿੱਚ ਲਾ ਐਂਡ ਆਰਡਰ ਕਿਸੇ ਕੀਮਤ ਤੇ ਵਿਗੜਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.